ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਥੇ ਆਏ ਹੋਏ ਮੇਰੇ ਵੱਡੇ ਵੀਰ ਇਸ ਚੈਨਲ ਵਾਲਿਆਂ ਦਾ, ਉਹਨਾਂ ਦਾ ਜੀ ਆਇਆਂ ਤੇ ਧੰਨਵਾਦ ਕਰਦਾ ਹਾਂ। ਇਹ ਪਵਿੱਤਰ ਅਸਥਾਨ ਭਾਈ ਲਾਲੋ ਜੀ ਡੱਲਾ ਸਾਹਿਬ, ਡੱਲਾ ਸਾਹਿਬ ਇਸੇ ਕਰਕੇ ਕਿਹਾ ਜਾਂਦਾ, ਬ੍ਰਹਮ ਗਿਆਨੀ ਭਾਈ ਲਾਲੋ ਨੂੰ ਪਿੰਡ ਡੱਲਾ ਹੈ। ਇਸ ਨਗਰ ਦੇ 72 ਭਗਤ ਇਸ ਪਿੰਡ ਡੱਲੇ ਦੇ ਵਿੱਚ ਹੋਏ ਸੀ। ਪਰਸਾਏ ਪਰਸਾਏ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ 22 ਮੰਜੀਆਂ ਸਥਾਪਿਤ ਕੀਤੀਆਂ ਸੀ। ਚਾਰ ਮੰਜੀਆਂ ਇਸ ਡੱਲਾ ਪਿੰਡ ਨੂੰ ਪ੍ਰਾਪਤ ਹੋਈਆਂ ਸੀ, ਜਿਨ੍ਹਾਂ ਵਿੱਚ ਭਾਈ ਲਾਲੋ ਜੀ ਚਾਰ ਹੋਏ ਸੀ। ਇਹਨਾਂ ਨੂੰ ਸਿੱਖੀ ਦਾ ਪ੍ਰਚਾਰ ਕਰਕੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਭੇਜਿਆ ਸੀ, ਜਾਓ ਗੁਰਸਿੱਖੋ, ਗੁਰਸਿੱਖੋ ਪੁੱਤਰੋ, ਜਾ ਕੇ ਸਿੱਖੀ ਦਾ ਪ੍ਰਚਾਰ ਕਰੋ। ਭਾਈ ਲਾਲੋ ਜੀ ਰੋਜ਼ਾਨਾ ਇੱਥੋਂ ਗੁਰਦੁਆਰਾ ਗੋਇੰਦਵਾਲ ਸਾਹਿਬ, ਬਾਉਲੀ ਸਾਹਿਬ ਸੇਵਾ ਕਰਨ ਵਾਸਤੇ ਜਾਂਦੇ ਸੀ, ਜੋ ਕਿ ਇੱਕ ਟੋਕਰਾ ਪ੍ਰਸ਼ਾਦਿਆਂ ਦਾ ਇੱਥੋਂ ਰੋਜ਼ ਆਪਣੇ ਸਿਰ ਉੱਤੇ ਰੱਖ ਕੇ ਗੋਇੰਦਵਾਲ ਸਾਹਿਬ ਰੋਜ਼ਾਨਾ ਜਾਂਦੇ ਸੀ, ਸੇਵਾ ਕਰਦੇ ਸੀ ਲੰਗਰਾਂ ਦੀ ਜਾ ਕੇ। ਮੀਂਹ ਆਵੇ, ਹਨੇਰੀ ਆਵੇ, ਉਹਨਾਂ ਨੇ ਕਦੇ ਨਾਗਾ ਨਹੀਂ ਸੀ ਪੈਣ ਦਿੱਤਾ। ਬੜੀ ਮਹਾਰਾਜ ਦੀ ਕਿਰਪਾ ਸੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ। ਜਦੋਂ ਉੱਥੇ ਲੰਗਰ ਵਿੱਚ ਜਾਂਦੇ ਸੀ, ਗੁਰੂ ਅਮਰਦਾਸ ਮਹਾਰਾਜ ਨੇ ਪੁੱਛਿਆ, ਭਾਈ ਕਿੱਥੋਂ ਆਏ ਨੇ? ਕਹਿੰਦਾ ਜੀ ਪਿੰਡ ਡੱਲੇ ਤੋਂ ਆਏ ਨੇ। ਕਹਿੰਦਾ ਤੁਸੀਂ ਕੀ ਕਰਦੇ ਨੇ? ਕਹਿੰਦਾ ਅਸੀਂ ਮਾੜੀ ਮੋਟੀ ਦਵਾਈ ਬੂਟੀ, ਹਕੀਮ ਨੇ, ਦੇਸੀ ਦਵਾਈ ਦੇ ਹਕੀਮ ਨੇ, ਦਵਾਈ ਦਿੰਦੇ ਨੇ। ਗੁਰੂ ਅਮਰਦਾਸ ਨੇ ਥਾਪੜਾ ਦੇ ਕੇ ਕਿਹਾ, ਜਾ ਸੰਗਤਾਂ ਦੀ ਦਵਾ ਕਰਿਆ ਕਰਨੀ, ਦਵਾ ਕਰਿਆ ਕਰਨੀ, ਸੰਗਤਾਂ ਨੂੰ ਠੀਕ ਕਰਕੇ ਤੋਰਿਆ ਕਰਨਾ। ਉਸੇ ਤੋਂ ਫਿਰ ਭਾਈ ਲਾਲੋ ਜੀ ਉਹਨਾਂ ਦੇ ਕੀਤੇ ਹੋਏ ਬਚਨਾਂ ਤੇ ਥਾਪੜਾ ਲੈ ਕੇ ਇਸ ਸਥਾਨ ਤੇ ਆਏ, ਉਹਨਾਂ ਨੇ ਸੇਵਾ ਕੀਤੀ। ਇੱਕ ਇਹੋ ਜਿਹਾ ਸਮਾਂ ਆਇਆ ਜੋ ਕਿ ਤੇਈਆ ਤਾਪ ਗੋਇੰਦਵਾਲ ਸਾਹਿਬ, ਬਾਉਲੀ ਸਾਹਿਬ ਕੈਦ ਕੀਤਾ ਸੀ ਪਿੰਜਰੇ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ। ਭਾਈ ਲਾਲੋ ਜੀ ਨੇ ਬੇਨਤੀ ਕੀਤੀ, ਇਹ ਬੱਚਾ ਸਾਨੂੰ ਦੇ ਦਿਓ, ਅਸੀਂ ਆਪਣੇ ਪਾਸ ਲੈ ਕੇ ਜਾਵਾਂਗੇ। ਅੱਗੋਂ ਕਹਿੰਦੇ ਗੁਰੂ ਮਹਾਰਾਜ ਜੀ, ਨਹੀਂ ਜੀ, ਰਹਿਣ ਦਿਓ ਉੱਥੋਂ। ਦੋ ਤਿੰਨ ਵਾਰੀ ਬੇਨਤੀ ਕਰਨ ਤੇ ਉਹਨਾਂ ਨੇ ਉਸ ਬੱਚੇ ਨੂੰ ਆਪਣੇ ਪਾਸ ਲੈ ਆਂਦਾ। ਜਦੋਂ ਰਸਤੇ ਵਿੱਚ ਨਾਲ ਲੈ ਕੇ ਆ ਰਹੇ ਸੀ ਤੇ ਉਹ ਕਹਿੰਦਾ, ਮੈਨੂੰ ਭੁੱਖ ਲੱਗੀ ਆ, ਮੈਨੂੰ ਭੁੱਖ ਲੱਗੀ ਆ, ਮੈਂ ਕੁਛ ਖਾਣਾ। ਬ੍ਰਹਮ ਗਿਆਨੀ ਭਾਈ ਲਾਲੋ ਜੀ ਕਹਿੰਦਾ, ਆਪਾਂ ਅੱਗੇ ਚੱਲਦੇ ਆਂ, ਅੱਗੇ ਗੁਰਸਿੱਖਾਂ ਦੇ ਨਗਰ ਆਉਣਗੇ, ਉੱਥੇ ਤੈਨੂੰ ਪ੍ਰਸ਼ਾਦਾ ਪਾਣੀ ਛਕਾਇਆ ਜਾਊਗਾ, ਤੁਸੀਂ ਉੱਥੇ। ਉਹ ਪਰ ਫਿਰ ਵੀ ਕਹਿੰਦਾ ਨਹੀਂ। ਫਿਰ ਨਾਲ ਦੇ ਹੋਰ ਮਹਾਂਪੁਰਸ਼ ਕਹਿੰਦੇ, ਚਲੋ ਆਪਾਂ ਇਹਨੂੰ ਛੱਡ ਦਿੰਦੇ ਆਂ, ਦੇਖ ਲੈਂਦੇ ਆਂ ਕੀ ਖਾ ਕੇ ਆਉਂਦਾ, ਕੀ ਇਹਦੀ ਖੁਰਾਕ ਨੇ। ਜਦੋਂ ਗਿਆ ਥੋੜ੍ਹੀ ਦੂਰ ਇੱਕ ਧੋਬੀ ਕੱਪੜੇ ਧੋ ਰਿਹਾ ਸੀਗਾ, ਉਹਨੂੰ ਚੁੰਬੜ ਗਿਆ, ਉਹਨੂੰ ਨਿਚੋੜ ਨਿਚੋੜ ਕੇ ਖਾ ਲਿਆ। ਰੱਜ ਪੁੱਜ ਕੇ ਆ ਕੇ ਇੱਕ ਖੱਪੜ ਭਰ ਕੇ ਮਹਾਂਪੁਰਸ਼ਾਂ ਵਾਸਤੇ ਲੈ ਕੇ ਆ ਗਿਆ। ਕਹਿੰਦਾ, ਆਹ ਲਓ ਛਕੋ, ਇਹ ਮੇਰੀ ਖੁਰਾਕ ਹੈ।
ਤੇ ਭਾਈ ਲਾਲੋ ਜੀ ਕਹਿੰਦਾ, ਦੇਖੋ ਇਹਦਾ ਰੰਗ ਰੂਪ ਦੇਖੋ, ਇਹਦਾ ਚਿਹਰਾ ਦੇਖੋ। ਕਹਿੰਦੇ, ਅਸੀਂ ਨਾਮ ਜਪਣ ਵਾਲੇ ਬੰਦੇ, ਬੰਦਗੀ ਕਰਨ ਵਾਲੇ, ਸੇਵਾ ਕਰਨ ਵਾਲੇ ਬੰਦੇ ਹਾਂ, ਨਹੀਂ ਅਸੀਂ ਤੈਨੂੰ ਫਿਰ ਗੋਇੰਦਵਾਲ ਸਾਹਿਬ ਹੀ, ਬਾਉਲੀ ਸਾਹਿਬ ਛੱਡ ਕੇ ਆਵਾਂਗੇ। ਉਹ ਕਹਿੰਦਾ, ਨਹੀਂ ਜੀ ਮਹਾਂਪੁਰਸ਼ੋ, ਮੈਨੂੰ ਨਾਲ ਲੈ ਕੇ ਜਾਓ। ਉਹ ਕਹਿੰਦੇ, ਨਹੀਂ, ਅਸੀਂ ਤੈਨੂੰ ਉੱਥੇ ਛੱਡ ਕੇ ਆਵਾਂਗੇ, ਤੂੰ ਠੀਕ ਨਹੀਂ ਕੀਤਾ। ਫਿਰ ਉਹਨੇ ਭਾਈ ਲਾਲੋ ਨੇ ਬਚਨ ਕੀਤਾ, ਉਹਨਾਂ ਨੇ ਕਿਹਾ, ਬਚਨ ਕਰਦੇ ਆ। ਉਹ ਕਹਿੰਦਾ, ਕਰੋ, ਜਿਹੜਾ ਬਚਨ ਕਰੋਗੇ ਮੈਂ ਉਹਨਾਂ ਤੇ ਪੂਰਾ ਉਤਰੂੰ। ਉਹ ਕਹਿੰਦਾ, ਅਸੀਂ ਆਪਣੇ ਪਾਸ ਤੁਹਾਨੂੰ ਲੈ ਜਾਂਦੇ ਹਾਂ, ਅਸੀਂ ਉੱਥੇ ਕੋਠੜੀ ਦੇ ਵਿੱਚ ਤੈਨੂੰ ਬੰਦ ਕਰਾਂਗੇ। ਸਾਲ ਦੇ ਵਿੱਚ 11.5 ਮਹੀਨੇ ਬੰਦ ਰੱਖੀਦਾ, 15 ਦਿਨ ਦੀ ਤੈਨੂੰ ਛੁੱਟੀ ਮਿਲਿਆ ਕਰਨੀ ਆ। ਉਹ ਕਹਿੰਦਾ, ਸੱਤ ਬਚਨ ਮੈਨੂੰ ਮਨਜ਼ੂਰ ਆ। ਹਰ ਸਾਲ ਦੀ ਤਰ੍ਹਾਂ ਜਿਹੜੀ ਸਰਾਧਾਂ ਵਾਲੀ ਪਹਿਲੀ ਪੁੰਨਿਆ ਆਉਂਦੀ ਨੇ, ਉਸ ਪੁੰਨਿਆ ਤੇ ਤੇਈਆ ਤਾਪ ਦੀ ਕੋਠੜੀ ਖੋਲ੍ਹ ਦਿੱਤੀ ਜਾਂਦੀ ਹੈ ਤੇ 15 ਦਿਨ ਉਹਨੂੰ ਛੁੱਟੀ ਮਿਲਦੀ ਨੇ। ਜਿਵੇਂ ਸਾਏ ਪਰਸਾਏ ਬ੍ਰਹਮ ਗਿਆਨੀ ਭਾਈ ਲਾਲੋ ਜੀ ਦੇ ਜਿਵੇਂ ਬਚਨ ਹੋਇਆ, ਲੰਮੇ ਸਮੇਂ ਤੋਂ ਪਿੱਛੇ ਤੋਂ ਉਵੇਂ ਚੱਲਦਾ ਆ ਰਿਹਾ। ਉਹਦੀ ਰਹਿਤ ਮਰਯਾਦਾ ਦੇ ਅਨੁਸਾਰ ਇੱਥੇ ਕੋਠੜੀ ਖੋਲ੍ਹੀ ਜਾਂਦੀ ਆ। ਤਖਤ ਸਾਹਿਬ ਤੇ ਭਾਈ ਲਾਲੋ ਦੇ ਅਰਦਾਸ ਬੇਨਤੀ ਕਰਕੇ ਪ੍ਰਸ਼ਾਦ ਵੰਡ ਕੇ ਇਸ ਨੂੰ ਖੋਲ੍ਹਿਆ ਜਾਂਦਾ। ਇਸੇ ਤਰ੍ਹਾਂ ਵੀ ਜਦੋਂ ਤੇਈਆ ਤਾਪ ਕੋਠੜੀ ਬੰਦ ਕਰਨੀ ਆ, ਤਖਤ ਤੇ ਅਰਦਾਸ ਕਰਕੇ ਇਸੇ ਤਰ੍ਹਾਂ ਪ੍ਰਸ਼ਾਦ ਵੰਡ ਕੇ ਇਹਨੂੰ ਬੰਦ ਕਰ ਦਿੰਦੇ ਹਾਂ, ਤਾਂ ਜੋ ਕਿ ਇਸ ਇਲਾਕੇ ਦੀਆਂ ਸੰਗਤਾਂ ਦੂਰੋਂ ਨੇੜਿਓਂ ਅੱਸੂ ਦੀ ਚੌਦੇ ਵਾਲੀ ਮੱਸਿਆ ਜਿਹੜੀ ਹੁੰਦੀ ਆ, ਉੱਥੇ ਇਸ਼ਨਾਨ ਕਰਦੇ ਨੇ ਗੁਰਦੁਆਰਾ ਬਾਉਲੀ ਸਾਹਿਬ ਤੇ ਇੱਥੇ ਇਸ ਥਾਂ ਤੇ ਤਾਂ ਹੀ ਸਾਲਾਨਾ ਜੋੜ ਮੇਲਾ। ਜ਼ਿਆਦਾ ਤੱਕ ਤਾਂ ਲੋਕਾਂ ਨੂੰ ਇਹ ਪਤਾ ਵੀ ਤੇਈਏ ਤਾਪ ਵਾਲਾ ਜਿਹੜਾ ਡੱਲਾ ਸਾਹਿਬ ਨੇ ਉੱਥੇ ਜਾਣਾ, ਉਹਦਾ ਕਰਕੇ ਜ਼ਿਆਦਾ ਲੋਕਾਂ ਦੇ ਵਿੱਚ ਹੈਗਾ। ਦੂਰੋਂ ਦੂਰੋਂ ਨੇੜੇ ਸਾਰਾ ਇਲਾਕਾ ਜਿੱਥੇ ਜਿੱਥੇ ਵੀ ਹੈ, ਸਾਰੇ ਆਉਂਦੇ ਨੇ, ਸੇਵਾ ਕਰਦੇ ਨੇ, ਮਨੋਕਾਮਨਾ ਪੂਰੀਆਂ ਹੁੰਦੀਆਂ। ਜਿਨ੍ਹਾਂ ਨੂੰ ਤਾਪ ਚੜ੍ਹਦਾ, ਆ ਕੇ ਇੱਥੇ ਤਖਤ ਤੇ ਅਰਦਾਸ ਕੀਤੀ ਜਾਂਦੀ ਆ। ਫਿਰ ਉਹ ਇੱਕ ਮੰਨੀ ਦਾ ਪ੍ਰਸ਼ਾਦ ਤਿਆਰ ਕਰਕੇ ਲੈ ਕੇ ਆਉਂਦੇ ਆ, ਤੇ ਉਹ ਵੀ ਪ੍ਰਸ਼ਾਦ ਸੰਗਤਾਂ 'ਚ ਵਰਤਾਇਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।